ਮਤਲਬ ਹਾਲਾਤ ਇਹ ਨੇ ਮਾਨ ਸਾਹਿਬ, ਤੁਸੀਂ ਕਹਿ ਰਹੇ ਹੋ ਕਿ 300 ਤੋਂ ਵੱਧ ਮੰਡੀਆਂ 15 ਤਰੀਕ ਨੂੰ ਬੰਦ ਕਰ ਦੇਣੀਆਂ ਨੇ, ਤੇ ਤੁਸੀਂ ਕਹਿ ਰਹੇ ਹੋ ਕਿ ਕੋਈ ਕੱਟ ਨਹੀਂ ਲੱਗਿਆ। ਤੁਸੀਂ ਕਹਿ ਰਹੇ ਹੋ ਕਿ ਕਿਸਾਨ ਮੇਰੇ ਰਾਜ ਦੇ ਵਿੱਚ ਖੁਸ਼ ਨੇ, ਮੈਂ ਪੰਜਾਬ ਨੂੰ ਮੈਂ ਆਹ ਵੀ ਲਾ ਲਓ, ਆਹ ਵੀ ਲਾ ਲਓ, ਆਹ ਬੀਜ ਵੀ ਲਾ ਲਓ, ਦਾਣਾ ਦਾਣਾ ਚੱਕੂਗਾ।
ਅੱਗ ਨਾ ਲਾਓ, ਇਹ ਨਾ ਕਰੋ, ਉਹ ਨਾ ਕਰੋ, ਆਪ ਪਰਾਲੀ ਨੂੰ ਕਿਆ ਕਰੀਏ? ਅਸੀਂ ਦੁੱਖ, ਬਹੁਤ ਦੁਖੀ ਹਾਂ ਅਸੀਂ ਤਾਂ, ਇੰਨਾ ਦੁਖੀ ਹਾਂ ਕਿ
ਸੋ ਹਾਲਾਤ ਇਹ ਨੇ ਕਿ ਇਹ ਪਿੰਡਾਂ ਵਾਲੀ ਮੰਡੀ ਆ ਪਿਓਰ, ਤੇ ਪਿੰਡਾਂ ਵਾਲੀ ਮੰਡੀਆਂ ਦੇ ਵਿੱਚ ਵੀ ਢੇਰ ਲੱਗਿਆ ਪਿਆ ਝੋਨੇ ਦਾ, ਤੇ ਤੁਸੀਂ ਕਹਿੰਦੇ ਹੋ ਕਿ ਮੰਡੀਆਂ ਬੰਦ ਕਰਨੀਆਂ ਨੇ। ਆ ਦੇਖੋ ਸੰਗਤ ਖੜੀ ਆ ਸਾਰੀ ਤੇ ਹੁੱਬ ਹੁੱਬ ਕੇ ਬੋਲਦੀ ਆ ਕਿ 130 ਰੁਪਏ ਦਾ ਜਿਹੜਾ ਕੱਟ ਲਾ ਕੇ ਹਾਈਬ੍ਰਿਡ ਬੀਜ ਚੱਕੇ ਜਾ ਰਹੇ ਨੇ।
ਪੰਜ ਥੈਲੇ ਮਾੜੀ ਨਾ ਹੋਏ ਨਾਲ ਦੀ ਗਿਣਤੀ, ਪੰਜ ਥੈਲੇ ਦਿੱਤੇ ਆ ਰਾਤੀ।
ਪੰਜ ਥੈਲੇ?
ਪੰਜ ਥੈਲੇ।
ਕੁਇੰਟਲ ਮਗਰ?
ਨਹੀਂ, 100 ਥੈਲੇ ਮਗਰ ਪੰਜ ਥੈਲੇ।
100 ਥੈਲੇ ਮਗਰ ਪੰਜ ਥੈਲਿਆਂ ਦਾ ਮਤਲਬ ਕੱਟ। ਮਤਲਬ ਇਹ ਹਾਲਾਤ ਨੇ ਪੰਜਾਬ ਦੇ ਦਾਣਾ ਮੰਡੀਆਂ ਦੇ। ਦੇਖੋ, ਸਾਡਾ ਕੋਈ ਮਕਸਦ ਇਹ ਨਹੀਂ ਹੈਗਾ ਵੀ 10 ਨਵੰਬਰ ਤੱਕ ਅਸੀਂ, ਜਥੇਦਾਰ ਜੀ, ਆਪਾਂ ਸਾਰੇ ਗੱਲ ਕਰ ਰਹੇ ਸੀ ਬੈਠੇ ਘਰੇ, ਸਾਰੇ ਪਿੰਡ ਦੀ ਸੰਗਤ ਖੜੀ ਆ, ਵੀ 10 ਨਵੰਬਰ ਤੱਕ ਤਾਂ ਕਣਕ ਦੀ ਬਿਜਾਈ ਹੋ ਜਾਂਦੀ ਸੀ, ਤੇ ਅੱਜ 12 ਨਵੰਬਰ ਦੇ ਵਿੱਚ ਹਲੇ ਮਤਲਬ ਜ਼ਿਮੀਂਦਾਰ ਮੰਡੀਆਂ 'ਚ ਬੈਠੇ ਨੇ।
ਪਰਾਲੀ ਦਾ ਹਾਲੇ ਹੀ ਕੋਈ ਨਹੀਂ, ਅਸੀਂ ਤਾਂ ਬਹੁਤ ਦੁਖੀ ਹਾਂ।
ਤੇ ਹਲੇ ਵੀ ਕਿੰਨੀ ਤੁਹਾਡੇ ਇਲਾਕੇ ਦੇ ਵਿੱਚ, ਨਵੇਂ ਸ਼ਹਿਰ 'ਚ ਕਿੰਨੀ ਕੁ ਹਲੇ ਝੋਨਾ ਖੜਾ ਹਲੇ ਆਪਣਾ?
ਇਹ ਕਹਿੰਦੇ ਆ ਮਸ਼ੀਨਾਂ ਇੱਧਰ ਹੋ ਗਈਆਂ, ਉੱਧਰ ਹੋ ਗਈਆਂ, ਇੰਨੀਆਂ
ਕਾਫੀ ਅਜੇ ਖੇਤਾਂ 'ਚ ਵੀ ਪਿਆ ਝੋਨਾ ਜੀ।
ਖੇਤਾਂ 'ਚ ਪਿਆ ਹਲੇ।
ਮਸ਼ੀਨਾਂ ਭੇਜਤੀਆਂ, ਇਹ ਕਰਤਾ, ਉਹ ਕਰਤਾ, ਸਾਡੇ ਕੋਲ ਤਾਂ ਮਸ਼ੀਨਾਂ।
ਸੋ ਮੈਂ ਸਮਝਦਾ ਕਿ ਇਹੋ ਜਿਹੇ ਹਾਲਾਤ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਦੇ ਵੀ ਕਿਸਾਨਾਂ ਨਾਲ ਨਹੀਂ ਹੋਏ, ਜਿਹੜੇ ਹਾਲਾਤ ਮਤਲਬ ਇੱਥੇ ਮੰਡੀਆਂ 'ਚ ਇਸ ਵਾਰ ਹੋਏ ਹੋਏ ਨੇ, ਕਿਉਂਕਿ ਇਹ ਸਰਕਾਰ ਦੇ ਪ੍ਰਬੰਧ ਕਰਨੇ ਸੀ। ਕੋਈ ਕਿਸੇ ਦਾ ਰੌਲਾ ਪਾਉਣ ਨੂੰ, ਕਿਸੇ ਦਾ ਕੋਈ ਰਾਤ ਨੂੰ ਆ ਕੇ ਪਿੱਟ ਸਿਆਪੇ ਕਰਨ ਨੂੰ ਜੀ ਨਹੀਂ ਕਰਦਾ। ਇੱਥੇ ਆ 8:15 ਹੋ ਗਏ ਤੇ ਮੰਡੀ ਦੇ ਵਿੱਚ ਦੇਖੋ ਹਲੇ ਵੀ ਜਿਹੜੇ ਮਤਲਬ ਕਿਸਾਨ ਫਿਰ ਰਹੇ ਨੇ, ਹਲੇ ਵੀ ਹੋਰ ਝੋਨਾ ਵੀ ਆਉਣਾ।
ਆ ਪਰਸੋਂ ਝੋਨਾ ਪਿਆ ਮੇਰਾ ਇੱਥੇ ਰੋਜ਼ ਦਾ ਪਰਸੋਂ।
ਸੋ ਮੇਰੀ ਬੇਨਤੀ ਇੰਨੀ ਆ ਕਿ ਪੂਰੇ ਪੰਜਾਬ ਦੇ ਮੇਰੀ ਖਾਸ ਕਰਕੇ ਨੌਜਵਾਨ ਵਰਗ ਨੂੰ, ਪੰਜਾਬ ਹਿਤੈਸ਼ੀਆਂ ਨੂੰ, ਕਿਸਾਨ ਹਿਤੈਸ਼ੀਆਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਜਾਓ। ਅਸੀਂ ਆਪ ਜਿਵੇਂ ਕਹਿੰਦੇ ਨੇ ਮੰਡੀਆਂ ਬੰਦ ਕਰਨੀਆਂ, ਮੈਂ ਕੱਲ ਤੋਂ ਸਾਰੀਆਂ ਮੰਡੀਆਂ ਦੇ ਵਿੱਚ ਲਗਾਤਾਰ ਹੁਣ ਜਿਹੜੀਆਂ ਮੰਡੀਆਂ ਦੀ ਲਿਸਟ ਬਣਾਈ ਫਿਰਦੇ ਨੇ ਇਹ ਕਿ ਬੰਦ ਕਰਨੀਆਂ ਨੇ, ਉਹਨਾਂ ਸਾਰੀਆਂ ਦਾ ਦੌਰਾ ਕਰਾਂਗੇ। ਹਾਂਜੀ ਜੀ, ਤੁਸੀਂ ਵੀ ਸਾਰੇ ਜ਼ਿਲ੍ਹੇ 'ਚ ਘੁੰਮੋ ਤਾਂ ਕਿ ਇਹ ਸਰਕਾਰ ਨੂੰ ਸੀਸਾ ਦਿਖਾਇਆ ਜਾ ਸਕੇ ਕਿ ਜਿਹੜੀਆਂ ਮੰਡੀਆਂ ਤੁਸੀਂ ਬੰਦ ਕਰਨ ਨੂੰ ਫਿਰਦੇ ਆ, ਭਰੀਆਂ ਪਈਆਂ ਹਲੇ ਝੋਨੇ ਦੇ ਨਾਲ।
ਬੜਾ ਚਿਰ ਕੋਈ ਨਹੀਂ ਪੁੱਛਦਾ।
ਤੁਸੀਂ ਕਹਿੰਦੇ ਹੋ ਕਿ ਇੱਥੋਂ ਚੱਕਿਆ ਗਿਆ ਝੋਨਾ, ਹਾਲੇ ਤਾਂ ਝੋਨਾ ਤਾਂ ਖੇਤਾਂ 'ਚ ਖੜਾ ਹਲੇ।
ਟਰਾਲੀ ਖੜੀ ਹੈ ਜੀ ਪਿੱਛੇ ਭਰੀ ਹੈ।
ਹਾਂਜੀ,
ਇੱਕ ਹੋਰ ਖੜੀ ਹੈ ਪਿੰਡ, ਇੱਕ ਹੋਰ ਖੜੀ ਪਿੰਡ,
ਟਰਾਲੀ ਭਰੀ
ਉਹ ਖੜੀ ਹੈ ਜੀ ਭਾਈ।
ਇੱਕ ਹੋਰ ਖੜੀ ਹੈ ਪਿੰਡ, ਇੱਕ ਪਿੰਡ ਹੋਰ
ਉਹ ਟਰਾਲੀ ਨੇ ਉਤਰਨਾ ਹਲੇ,
ਹਾਲੇ ਇੱਕ
ਖੜੀ,
ਉੱਤਰ ਕੇ ਪੱਖਾ ਲੱਗਣਾ।
ਹੋਰ ਆਣੀ ਹੈ ਜੀ,
ਇੱਕ ਹੋਰ
ਹਾਂਜੀ,
ਇੱਕ ਹੋਰ ਆਣੀ ਹੈ ਜੀ।
ਆਣੀ, ਇੱਕ ਹੋਰ ਆਣੀ ਸਵੇਰ ਨੂੰ।
ਇੱਕ ਹੋਰ ਆਉਣੀ ਆ।
ਸਾਡੀ ਖਰੀਦ ਬੰਦ ਹੋ ਜਾਣੀ ਜੀ ਕੱਲ ਨੂੰ, ਖਰੀਦ ਮਤਲਬ ਕਹਿੰਦੇ ਖਰੀਦ ਨਹੀਂ ਕਰਨੀ ਹੈਗੀ। ਮੈਂ ਆੜ੍ਹਤੀ ਆ ਮੈਂ।
ਉਹ ਇਹ ਰਾਤ ਹੀ ਆ।
ਤੁਸੀਂ ਆੜਤੀ ਹੋ?
ਹਾਂਜੀ।
ਇੱਥੇ ਕੀ ਕਹਿੰਦੇ ਵੀ ਕੱਲ ਨੂੰ ਖਰੀਦ ਕਰਨੀ ਨਹੀਂ?
ਬਸ ਕੱਲ੍ਹ ਹੀ ਲਾਸਟ ਖਰੀਦ ਆ ਜੀ ਇੱਥੇ, ਮੰਡੀ ਬੰਦ ਹੋ ਜੀ ਕੱਲ੍ਹ ਨੂੰ।
ਹੁਣ ਇਹ ਦੱਸੋ ਮੈਨੂੰ, ਇੱਕ ਗੱਲ ਦੱਸੋ, ਆ ਨੇੜੇ ਆ ਜਾ ਕਾਕਾ, ਮੈਨੂੰ ਇਹ ਗੱਲ ਦੱਸੋ ਵੀ ਆੜਤੀ ਵੀ ਖੜੇ ਨੇ, ਕਿਸਾਨ ਵੀ ਖੜੇ ਨੇ, ਕਹਿੰਦੇ ਕੱਲ ਨੂੰ ਖਰੀਦ ਬੰਦ ਕਰ ਦੇਣੀ ਆ। ਜੇ ਕੱਲ ਨੂੰ ਖਰੀਦ ਬੰਦ ਕਰ ਦੇਣੀ ਆ ਤਾਂ ਇਹ ਜਿਹੜੇ ਟਰਾਲੀਆਂ ਭਰੀ ਫਿਰਦੇ ਨੇ ਕਿਸਾਨ, ਤੇ ਜਿਹੜੇ ਕਹਿੰਦੇ ਨੇ ਹਲੇ ਹੋਰ ਟਰਾਲੀਆਂ ਆਉਣੀਆਂ ਨੇ, ਇਹ ਕਿੱਥੇ ਜਾਣਗੇ ਬਈ? ਇੱਕ ਤਾਂ ਪਿੰਡ ਦੇ ਲਾਗੇ ਮੰਡੀ ਆ, ਇੱਕ ਫਿਰ ਅਗਲੇ ਨੇ ਜਾਣਾ 50 ਕਿਲੋਮੀਟਰ ਲੈ ਕੇ, ਫਿਰ 130 ਰੁਪਏ ਦਾ ਕੱਟ ਹੈ। ਆ ਬਾਪੂ ਕਹਿ ਰਿਹਾ, ਕਹਿੰਦਾ 100 ਥੈਲਿਆਂ ਮਗਰ ਕੱਲ ਸਾਡੇ ਪਰਿਵਾਰ ਦੇ ਵਿੱਚੋਂ ਪੰਜ ਥੈਲੇ ਕੱਟ ਮਰਾ ਕੇ ਫੇਰ ਲੈ ਕੇ ਗਿਆ।
ਉਹਦਾ ਜੀ ਮੋਇਸਚਰ ਜ਼ਿਆਦਾ ਸੀਗਾ ਨਾ, ਉਹਦੇ ਕਰਕੇ ਨਾ
ਚਲੋ ਮੋਟਰ ਇੰਨਾ ਵੀ ਨਹੀਂ ਸੀਗਾ।
ਚਲੋ ਕਹਿਣ ਦਾ ਮਤਲਬ ਹੈ ਵੀ
ਮੋਇਸਚਰ ਦਾ ਚਲੋ ਜਦੋਂ 17 ਮੋਇਸਚਰ ਫਿਰ ਤਾਂ ਚਲੋ ਫੁੱਲੇ ਹੁੰਦਾ।
ਮਤਲਬ ਇਹ ਇਦਾਂ ਯਾਰ, ਇਹ ਇਦਾਂ ਕਦੇ ਨਹੀਂ ਹੋਇਆ। ਮੋਚਰ ਘੱਟ ਹੋਵੇ, ਵੱਧ ਹੋਵੇ, ਪਰ ਕੱਟ ਕਦੇ ਨਹੀਂ ਲੱਗੇ।
ਨਹੀਂ ਲੱਗੇ, ਇਹ ਤਾਂ ਗੱਲ ਹੈ।
ਹਾਂਜੀ।
ਬਿਲਕੁਲ।
ਨਹੀਂ ਲੱਗੇ ਜੀ, ਕੱਟ ਨਹੀਂ ਲੱਗੇ।
ਇੱਕ ਐਦਾਂ ਨਾ ਗੱਲ ਬਾਤ, ਮੌਸਮ ਨਹੀਂ ਸਾਥ ਦਿੰਦਾ ਹੈਗਾ
ਹਾਂ
ਸਾਰੇ ਹੀ
ਨਾ, ਮੌਸਮ ਵੀ ਚਲੋ।
ਯਾਰ, ਮੌਸਮ ਕੀ ਕਰੂਗਾ?
ਪਰੇਸ਼ਾਨ ਆ, ਆੜਤੀ ਵੀ ਪਰੇਸ਼ਾਨੀ ਹੈ ਜੀ, ਆੜਤੀ ਵੀ ਪਰੇਸ਼ਾਨ ਹੈ।
ਜਿਹੜਾ 20 ਅਕਤੂਬਰ ਤੱਕ ਕੰਮ ਨਿਬੜਨਾ ਚਾਹੀਦਾ ਸੀ, 12 ਨਵੰਬਰ ਦਾ ਹੋ ਗਿਆ ਅੱਜ। ਹੁਣ ਜੇ ਕੋਈ ਜਾ ਕੇ ਮਹੀਨੇ ਨੂੰ ਕਹੇ ਵੀ ਹੁਣ ਮੌਸਮ ਧੁੱਪ ਨਹੀਂ ਨਿਕਲਦੀ, ਧੁੰਦ ਆ ਜੀ, ਹੁਣ 15 ਦਸੰਬਰ ਨੂੰ ਥੋੜਾ ਮੌਸਮ ਧੁੱਪ ਨਿਕਲਦੀ ਹੁੰਦੀ ਆ? ਧੁੱਪ ਤਾਂ 20 ਅਕਤੂਬਰ ਤੱਕ ਹੀ ਹੋਊ।
ਹੁਣ ਤਾਂ ਮੌਸਮ ਦੇ ਹਿਸਾਬ ਨਾਲ ਹੀ ਵਧਣਾ ਜੀ।
ਸੋ ਕਹਿਣ ਦਾ ਮਤਲਬ ਹੈ ਕਿ ਟੋਟਲ ਨਲਾਇਕੀ, ਟੋਟਲ ਫੇਲ, ਕਿਸਾਨ ਮਜ਼ਦੂਰ ਮਰ ਰਹੇ ਨੇ, ਕਿਸਾਨ ਨਹੀਂ ਮਰਿਆ।
ਖਤਮ ਆ, ਖਤਮ
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਸਾਰੇ ਆਪਾਂ ਖੜੇ ਹਾਂ ਉਰੇ, ਕਿਸਾਨ ਨਹੀਂ ਮਰਿਆ, ਪੰਜਾਬ ਮਰ ਗਿਆ।
ਜਿੰਦਰ ਖਤਮ।
ਕਿਵੇਂ? ਦੀਵਾਲੀ ਵਾਲੇ ਦਿਨ ਵੀ ਬਾਜ਼ਾਰ ਖਾਲੀ ਪਏ ਸੀ।
ਖਾਲੀ ਪਏ ਸੀ ਜੀ।
ਕਿਸਾਨ ਜਦੋਂ ਮੰਡੀਆਂ 'ਚ ਰੁਲ ਰਿਹਾ ਤਾਂ ਉਹਦਾ ਅਸਰ ਬਾਜ਼ਾਰ ਤੇ ਪੈਣਾ, ਬਾਜ਼ਾਰ ਦਾ ਅਸਰ ਪੰਜਾਬ ਦੀ ਰਾਜਨੀਤਿਕ ਤੇ ਆਰਥਿਕ ਸਥਿਤੀ ਤੇ ਪੈਣਾ। ਸੋ ਪੰਜਾਬ ਦਾ ਸਾਰਾ ਆਰਥਿਕ ਢਾਂਚਾ ਖੜ ਗਿਆ, ਡਿਵੈਲਪਮੈਂਟ ਖੜ ਜਾਣੀ ਹੈ। ਜਿਹੜੀ ਚੀਜ਼ ਮੰਡੀ ਵੇਚਣੀ ਆ, ਉਹ ਮੰਡੀਆਂ 'ਚ ਰੁਲ ਰਹੀ ਆ। ਜਿਹੜੀ ਚੀਜ਼ ਖਰੀਦਣੀ ਆ, ਡੀਏਪੀ, ਉਹ ਬਲੈਕ 'ਚ ਮਿਲ ਰਹੀ ਆ। ਡੀਏਪੀ ਮਿਲ ਗਿਆ ਖੁੱਲਾ? ਮਿਲਿਆ ਜੀ ਕਿਸੇ ਨੂੰ ਖੁੱਲਾ?
ਨਾ ਜੀ ਨਾ, ਨਹੀਂ ਮਿਲਿਆ, ਨਹੀਂ ਮਿਲਿਆ
ਇੱਕ ਨਾਲ ਜੀ 600 ਸੀਸੀ ਦਿੰਦੇ ਆ ਦੋ ਥੈਲਿਆਂ ਨਾਲ, 600 ਦੀ
ਖੁੱਲਾ ਨਹੀਂ ਜੀ ਮਿਲਦਾ,
ਦੋ ਥੈਲਿਆਂ ਦੇ ਨਾਲ?
ਡੀਏਪੀ ਦੀ ਸੀਸੀ ਦਿੰਦੇ ਆ।
ਨਾਲ 600 ਦਿੰਦੇ ਆ ਹੋਰ।
ਨਹੀਂ, ਇੱਕ ਥੈਲੇ ਦੇ ਨਾਲ।
ਪ੍ਰਾਈਵੇਟ ਜਿੱਦਾਂ ਮੰਨ ਲਓ ਅਸੀਂ, ਮੈਂ 40 ਥੈਲੇ ਚੱਕੇ, ਮੈਨੂੰ 12,000 ਦੀ ਐਕਸਟਰਾ ਚੱਕਣੀ ਪਈ।
ਦੋ ਥੈਲਿਆਂ ਮਗਰ
ਮੈਂ ਆੜ੍ਹਤੀ ਆ ਖੁਦ, 12,000 ਦੀ ਐਕਸਟਰਾ ਖਾਦ ਚੱਕਣੀ ਪਈ ਮੈਨੂੰ।
ਹੁਣ ਇਹ ਦੱਸੋ ਵੀ 40,000 ਦਾ ਰੇਹ ਚੱਕਿਆ, ਉਹਦੇ ਨਾਲ 12,000 ਰੁਪਏ ਦਾ ਨਾਲ ਹੋਰ ਸਮਾਨ ਚੁਕਾਤਿਆ, ਤਾਂ ਡੀਏਪੀ ਮਿਲਦਾ,
600।
ਜਿਹਦਾ ਕੋਈ ਮਤਲਬ ਹੀ ਨਹੀਂ ਜ਼ਮੀਨ ਦਾ।
ਜਿਹਦਾ ਕੋਈ ਮਤਲਬ ਹੀ ਨਹੀਂ ਹੈ।
ਪ੍ਰਧਾਨ ਜੀ, ਇੱਕ ਹੋਰ ਵੀ ਗੱਲ ਵਾ ਨਾ, ਅਸੀਂ ਤਾਂ ਆਪਣੇ ਚਲੋ ਘਰਾਂ 'ਚ ਬੈਠੇ ਆ, ਇਹ ਜਿਹੜੇ ਪ੍ਰਵਾਸੀ ਬੰਦੇ ਆਏ ਹੋ, ਇਹ ਘਰਾਂ ਨੂੰ ਕੀ ਲੈ ਕੇ ਜਾਊਗੇ ਇੱਥੋਂ?
ਮਤਲਬ ਇਹ ਤਾਂ ਧੱਕਾ ਹੈ ਸਰੇਆਮ।
ਸਾਰੇ ਜੀ।
ਆ ਦੋ ਦੋ ਮਹੀਨੇ ਹੋ ਗਏ ਇਹਨਾਂ ਨੇ ਬੈਠਿਆਂ ਨੂੰ।
ਇਹਨਾਂ ਦੋ ਦੋ ਮਹੀਨੇ ਹੋ ਗਏ, ਘਰਾਂ ਨੂੰ ਕੀ ਲੈ ਕੇ ਜਾਊਗੇ?
ਮਜ਼ਦੂਰ ਵੀ ਖੜਾ, ਕਿਸਾਨ ਵੀ ਖੜਾ, ਵਪਾਰੀ ਵੀ ਖੜਾ, ਸਾਰੇ ਇੱਥੇ ਹੀ ਹਜੇ ਤੱਕ ਮੰਡੀਆਂ 'ਚ ਫਸੇ ਪਏ ਆ।
ਸੋ ਮਾਨ ਸਾਹਿਬ, ਬਦਲਾਅ ਵਾਲਿਓ, ਕੇਜਰੀਵਾਲ ਸਾਹਿਬ, ਦੁਰਗੇਸ਼ ਪਾਠਕ, ਰਾਘਵ ਚੱਡਾ, ਉਹਨਾਂ ਨੂੰ ਕਹਿਣਾ ਮੈਂ, ਤੁਹਾਨੂੰ ਪਤਾ ਤਾਂ ਕੱਖ ਨਹੀਂ। ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਆ, ਵੋਟਾਂ ਤੁਹਾਨੂੰ ਪਾਈਆਂ ਦੀਆਂ, ਦਿੱਲੀ ਵਾਲਿਆਂ ਨੂੰ ਨਹੀਂ ਪਾਈਆਂ। ਮਾੜਾ ਮੋਟਾ ਜਾਗੋ, ਉੱਠੋ। ਇਹ ਜਿਹੜੀ ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਦੁਰਦਸ਼ਾ ਹੋ ਰਹੀ ਹੈ, ਇਹਦੇ ਬਾਰੇ ਜਾਗੋ। ਮੰਡੀਆਂ ਬੰਦ ਨਾ ਕਰੋ। ਮੰਡੀਆਂ 'ਚ ਕਿਸਾਨ ਹਲੇ ਰੁਲ ਰਿਹਾ ਤੇ ਫਿਰ ਨਹੀਂ ਇਹ ਝੋਨਾ ਲੈ ਕੇ ਤੁਹਾਡੇ ਘਰੇ ਆ ਕੇ ਲੈ ਕੇ ਆਵਾਂਗੇ, ਫਿਰ ਸਾਂਭ ਲਿਓ ਫਿਰ।